ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਇਹ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ, ਹਨਾ? ਕਿ ਆਪਾਂ ਨੂੰ ਪਤਾ ਹੀ ਹੈ ਕਿ ਕੁਝ ਦਿਨ ਪਹਿਲਾਂ ਸਿਮਰਨ ਦਾ ਵਿਆਹ ਹੋਇਆ ਸੀ, ਹਨਾ? ਜਿਸ ਦੇ ਵਲੌਗ ਆਪਾਂ ਸਾਰਿਆਂ ਨੇ ਦੇਖੇ ਹੀ ਹੋਏ ਆ, ਹਨਾ? ਹਿੰਮਤ ਐਨਜੀਓ ਅੰਮ੍ਰਿਤਸਰ ਵਾਲਿਆਂ ਨੇ ਉਹਨਾਂ ਦੇ ਜਿਹੜੇ ਸੀ ਵਲੌਗ ਉਹ ਪਾਏ ਸੀ, ਕਿਉਂਕਿ ਉਹ ਉਹਨਾਂ ਦੇ ਵਿਆਹ ਦੇ ਵਿੱਚ ਗਏ ਸੀਗੇ, ਹਨਾ? ਤੇ ਹਾਲਾਂਕਿ ਹੋਰ ਕਿਸੇ ਚੈਨਲ ਤੋਂ ਉਹਨਾਂ ਦੀ ਮਤਲਬ ਕਿ ਵੀਡੀਓ ਨਹੀਂ ਸੀ ਪਾਈ ਗਈ, ਕਿਉਂਕਿ ਉਹ ਬਹੁਤ ਹੀ ਮਤਲਬ ਕਿ ਸਿੰਪਲ ਤਰੀਕੇ ਨਾਲ ਉਸ ਦਾ ਵਿਆਹ ਕੀਤਾ ਗਿਆ ਸੀ ਸਿਮਰਨ ਦਾ, ਹਨਾ? ਤੇ ਪਰ ਉਸ ਤੋਂ ਵਿਆਹ ਤੋਂ ਬਾਅਦ ਜਦੋਂ ਉਹ ਵਲੌਗ ਸ਼ੂਟ ਕਰ ਰਹੇ ਸੀਗੇ, ਹਨਾ, ਉਹਨਾਂ ਨੇ ਵੀਡੀਓ ਦੇ ਵਿੱਚ ਦੱਸਿਆ ਸੀਗਾ ਕਿ ਅਸੀਂ ਮਤਲਬ ਕਿ ਸਿਮਰਨ ਦੇ ਸਾਰੇ ਜਿਹੜੇ ਕਾਜ ਕਾਰ ਵਿਹਾਰ ਆ ਵੀ ਉਹ ਅਸੀਂ ਕਰਾਂਗੇ, ਹਨਾ? ਸੋ ਉਹਨਾਂ ਨੇ ਕੀਤੇ ਵੀ ਆ, ਪਰ ਉਹਨਾਂ ਨੇ ਕਿਹਾ ਸੀ ਕਿ ਅਸੀਂ ਸਾਰੀਆਂ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ, ਹਨਾ? ਤੇ ਵੀ ਕਿਵੇਂ ਮਤਲਬ ਕਿ ਸਿਮਰਨ ਦੇ ਸਮਾਨ ਕਿਵੇਂ ਖਰੀਦਿਆ, ਹਨਾ, ਜੋ ਉਸ ਵਿਆਹ ਵਾਲੇ ਦਿਨ ਵੀ ਜਾਂ ਸਿਮਰਨ ਫੇਰਾ ਪਾਉਣ ਆਊਗੀ, ਹਨਾ, ਜਾਂ ਅਸੀਂ ਮਿਲਣੀ ਕਰਨ ਜਾਵਾਂਗੇ, ਸਾਰੇ ਉਹ ਕਹਿੰਦੇ ਸੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਵਲੌਗ। ਪਰ ਉਸ ਦੇ ਜਿਹੜੇ ਸਮਾਨ ਲਿਆਂਦੇ ਵਾਲੇ ਸ਼ੇਅਰ ਹੋਏ ਆ, ਹਨਾ, ਤੇ ਜਾਂ ਉਸਦੀ ਨਾਈ ਧੋਈ ਵਾਲੇ ਤੇ ਬਟਨੇ ਵਾਲੇ ਤੇ ਜਾਂ ਉਸ ਤੇ ਮਤਲਬ ਕਿ ਬੈਂਗਲ ਸੈਰਮਨੀ ਵਾਲੇ ਉਹ ਵਾਲੇ, ਜਾਂ ਉਸ ਦੀ ਜਿਹੜਾ ਜੋ ਆਖਰੀ ਆਨੰਦ ਕਾਰਜ ਦੀ ਵੀਡੀਓ ਸੀ ਉਹ ਆਪਣੇ ਸਾਹਮਣੇ ਆਈ ਆ। ਉਸ ਤੋਂ ਬਾਅਦ ਕੋਈ ਵੀਡੀਓ ਉਸਦੀ ਸਾਹਮਣੇ ਨਹੀਂ ਆਈ, ਜਾਂ ਉਸ ਤੋਂ ਬਾਅਦ ਸਿਮਰਨ ਫੇਰਾ ਪਾਉਣ ਆਈ ਆ ਜਾਂ ਨਹੀਂ ਆਈ। ਬਹੁਤ ਸਾਰੇ ਲੋਕਾਂ ਦੇ ਕਮੈਂਟ ਵੀ ਆ ਰਹੇ ਆ ਵੀ ਸਿਮਰਨ ਦਾ ਵਲੌਗ ਕਿਉਂ ਨਹੀਂ ਪਾਇਆ ਉਹਨਾਂ ਨੇ, ਵੀ ਉਹ ਫੇਰਾ ਪਾਉਣ ਆਈ ਆ ਜਾਂ ਨਹੀਂ ਆਈ, ਫੇਰਾ ਪਾਉਣ ਵੀ ਜਾਂ ਹੀ ਲੈਣ ਗਏ ਆ ਜਾਂ ਨਹੀਂ ਲੈਣ ਗਏ ਸਿਮਰਨ ਨੂੰ, ਹਨਾ? ਸੋ ਆਪਾਂ ਕਹਿ ਸਕਦੇ ਹਾਂ ਵੀ ਹਰ ਇੱਕ ਥਾਂ ਵੀ ਵੀਡੀਓ ਵੀ ਨਹੀਂ ਬਣਦੀ ਹੁੰਦੀ ਹੈ ਨਾ। ਤੇ ਸੋ ਆਏ ਹੋਣਗੇ, ਆਪਾਂ ਨੂੰ ਪਤਾ ਹੈ ਕਿ ਐਨ ਜੀ ਓ ਵਾਲੇ ਵੀਰ ਜੀ ਬਿਜ਼ੀ ਹੁੰਦੇ ਆ ਥੋੜ੍ਹਾ ਜਿਹਾ, ਹਨਾ, ਇਹ ਚੀਜ਼ ਦੇ ਵਿੱਚ ਉਹਨਾਂ ਨੂੰ ਟਾਈਮ ਘੱਟ ਮਿਲਿਆ ਹੋ, ਜਿੰਨੇ ਕੁ ਵੀਡੀਓ ਉਹਨਾਂ ਦੀ ਸ਼ੂਟ ਹੋਈ ਉਹਨਾਂ ਨੇ ਕੀਤੀ ਹੈ ਵੀਡੀਓ, ਹਨਾ। ਤੇ ਪਰ ਉਹਨਾਂ ਦੀ ਵੀਡੀਓ ਨਹੀਂ ਆਈ ਦਾ ਮਤਲਬ ਇਹੀ ਹੋ ਸਕਦਾ ਵੀ ਜਦੋਂ ਜਾਂ ਉਹ ਆਈ ਹੋਊਗੀ ਸਿਮਰਨ, ਹਨਾ, ਵੀ ਉਦੋਂ ਨਹੀਂ ਵਲੋਗ ਬਣਿਆ ਹੋਣਾ, ਜਾਂ ਉਸ ਨੂੰ ਜਦੋਂ ਲੈਣ ਗਏ ਹੋਣੇ ਆ ਮਿਲਣੀ ਕਰਨ, ਹਨਾ, ਨਹੀਂ ਵਲੋਗ ਬਣਿਆ ਹੋਣਾ, ਤਾਂ ਕਰਕੇ ਆਪਣੇ ਸਾਹਮਣੇ ਵਲੋਗ ਨਹੀਂ ਆਇਆ, ਨਹੀਂ ਤਾਂ ਆਪਣੇ ਸਾਹਮਣੇ ਵਲੋਗ ਆਉਣਾ ਹੀ ਸੀਗਾ। ਸੋ ਉਹਨਾਂ ਦੇ ਜਿਹੜੀ ਭੈਣ ਆ, ਹਨਾ, ਸੁਖਰਾਜ ਤੇ ਹਰਮਨ, ਉਹ ਵੀ ਵਧੀਆ ਠੀਕ ਠਾਕ ਹਨਾ। ਪਰਮਾਤਮਾ ਉਹਨਾਂ ਨੂੰ ਵੀ, ਹਨਾ, ਵਧੀਆ ਤੰਦਰੁਸਤੀਆਂ ਬਖਸ਼ੇ। ਸਿਮਰਨ ਦੀ ਸਹੁਰਾ ਫੈਮਿਲੀ ਬਹੁਤ ਅੱਛੀ ਸੀ ਨਾ। ਪਰਮਾਤਮਾ ਸਾਰਿਆਂ ਨੂੰ ਆਪਣੇ ਆਪਣੇ ਜਿੱਥੇ ਵੀ ਰਹਿਣ, ਹਨਾ, ਪਰਮਾਤਮਾ ਖੁਸ਼ ਰੱਖੇ। ਸੋ ਇੱਦਾਂ ਹੁੰਦਾ ਹੀ ਹੈ ਕਿ ਸਿਮਰਨ ਤੋਂ ਬਿਨਾਂ ਸੁਖਰਾਜ ਤੇ ਹਰਮਨ ਦਾ ਥੋੜ੍ਹਾ ਜਿਹਾ ਔਖਾ ਹੋਇਆ ਵਾ, ਹਨਾ, ਹੁੰਦਾ ਹੀ ਹੈ, ਕਿਉਂਕਿ ਉਹ ਸਿਮਰਨ ਨੇ ਹੀ ਕਿਵੇਂ ਚਾਵਾਂ ਲਾਡਾਂ ਦੇ ਨਾਲ ਹੀ ਉਹਨਾਂ ਨੂੰ ਪਾਲਿਆ ਵਾ, ਹਨਾ। ਤੇ ਇੱਕ ਵੱਡੀ ਭੈਣ ਹੁਣ ਤਾਂ ਇੱਕ ਮਾਂ ਦਾ ਫਰਜ਼ ਸਿਮਰਨ ਨੇ ਹੀ ਨਿਭਾਇਆ ਹੈ, ਪਰ ਹੁਣ ਉਸਦਾ ਵਿਆਹ ਹੋ ਗਿਆ, ਉਸ ਦੇ ਕਾਰਨ ਹੀ ਥੋੜ੍ਹਾ ਜਿਹਾ ਬੱਚਿਆਂ ਨੂੰ ਰਹਿਣਾ ਔਖਾ ਹੁੰਦਾ ਸਿਮਰਨ ਦੇ ਸੁਖਰਾਜ ਨੂੰ, ਪਰ ਬਾਕੀ ਸਾਰਾ ਕੁਝ ਠੀਕ ਹੈ ਜੀ, ਹਨਾ। ਤੇ ਪਰਮਾਤਮਾ ਇੱਦਾਂ ਹੀ ਸਿਮਰਨ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਉਸਦਾ ਪਰਿਵਾਰ ਅੱਗੇ ਵਧੇ, ਹਨਾ।
ਤੇ ਬਹੁਤ ਟਾਈਮ ਬਾਅਦ ਉਹਨੂੰ ਖੁਸ਼ੀਆਂ ਮਿਲਣ ਲੱਗੀਆਂ। ਤੇ ਸੋ ਇਹੀ ਉਮੀਦ ਕਰਦੇ ਹਾਂ ਕਿ ਉਹ ਆਪਣੀ ਜ਼ਿੰਦਗੀ ਵਿੱਚ ਇਦਾਂ ਹੀ ਖੁਸ਼ ਰਹੇ, ਸੁਖਰਾਜ ਵੀ, ਹਰਮਨ ਵੀ ਇਦਾਂ ਹੀ ਖੁਸ਼ ਰਹਿਣ, ਹਨਾ। ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ।